ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਜਵੀਰ ਤੇ ਸੋਨੀ ਬਾਈ ਕੋਲ ਪਹੁੰਚ ਚੁੱਕੇ ਆ ਜੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਬਾਈਆਂ ਕੋਲ ਕੋਈ ਪੰਜ ਛੇ ਲਗਭਗ ਝੋਟੀਆਂ ਮੱਝਾਂ ਸੇਲ ਆ, ਠੀਕ ਹੈ। ਵੇਖੋ ਬਹੁਤ ਸੋਹਣਾ ਭਾਅ ਸੀ, ਚੰਗੇ ਪਸ਼ੂ ਹੁੰਦੇ ਬਾਈਆਂ ਕੋਲ ਜੀ, ਤੇ ਭਾਅ ਵੀ ਬੜਾ ਸੋਹਣਾ। ਪਿਛਲੀ ਵਾਰ ਉਹਦਾ ਮਾਲ ਸੀ ਉਹ ਵੀ ਚਲੋ ਸੇਲ ਹੋ ਗਿਆ, ਬੜਾ ਵਧੀਆ ਭਾਅ ਸੀ। ਐਤਕੀ ਵੀ ਫਿਰ ਉਹੀ ਭਾਅ ਦੇ ਪਸ਼ੂ ਹੋਣਗੇ। ਬਾਕੀ ਗੱਲਬਾਤ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਲਕ।
ਹੋਰ ਸੁਣਾਓ ਜੀ, ਕੰਮ ਠੀਕ
ਠੀਕ ਠਾਕ, ਵਧੀਆ
ਵਧੀਆ ਸੰਦੀਪ ਜੀ, ਤੁਸੀਂ
ਠਾਕ ਜੀ?
ਜੀ।
ਸੁਣਾਓ?
ਕਿਵੇਂ
ਵਧੀਆ ਚੱਲਦਾ ਸੰਦੀਪ।
ਠੀਕ ਆ, ਵਧੀਆ ਚੱਲੀ ਜਾਂਦਾ ਸੰਦੀਪ।
ਵੇਖਿਆ ਮਾਲ?
ਮਾਲ ਤਾਂ ਸੰਦੀਪ ਜੀ ਉਦੋਂ ਹੀ ਮਿਲ ਗਿਆ, ਵੇਖ ਗਿਆ।
ਇੱਕ ਮਿੰਟ ਹੀ ਵੇਖ ਗਿਆ ਸੰਦੀਪ ਆ।
ਚਲੋ ਐਂ ਹੀ ਆ ਬਾਈ, ਐਂ ਹੀ ਆ।
ਮਤਲਬ ਲਾਲਾ ਵੀ ਦੋ ਢਾਈਆਂ ਘੰਟਿਆਂ ਸਾਰੇ ਛੇ ਸੱਤ ਪਸ਼ੂ ਜਿਹੜੇ ਸੌ ਲੱਗੇ।
ਹਾਂਜੀ ਹਾਂਜੀ।
ਹਾਂ, ਮਾਲ ਵੀ ਸੋਹਣਾ ਸੀ ਰਾਜਵੀਰ ਜੀ।
ਹਾਂ, ਬਾਕੀ ਸਾਰਾ ਹੀ ਮਾਲ ਵਧੀਆ।
ਬਸ ਬਸ।
ਬਾਕੀ ਆਪਣੀ ਮਿਹਨਤ ਇਹੋ ਹੀ ਆ ਵੀ ਆਪਾਂ ਜੋ ਵੀਡੀਓ ਤੋਂ ਦੱਸਦੇ ਆ ਨਾ ਵੀਰ ਮੇਰੇ, ਸਾਰੇ ਜਣੇ ਚੋ ਕੇ ਤਸੱਲੀ ਕਰਕੇ ਖੜੋ ਜੀ, ਕਿਉਂਕਿ ਵੇਖੋ ਆਪਾਂ ਆਪਣੇ ਘਰ ਦੇ ਦੁੱਧ ਦੀ ਗਰੰਟੀ ਗਿਆਰਾਂ ਬਾਰਾਂ ਕਿਲੋ ਜਿੰਨਾ ਦੱਸਾਂਗੇ ਚਵਾਵਾਂਗੇ।
ਹਾਂਜੀ ਹਾਂਜੀ। ਹਾਂ ਬਸ ਜੀ, ਬਸ ਬਸ ਬਸ।
ਆਪਾਂ ਨੂੰ ਕਿਸੇ ਦੇ ਘਰ ਦੀ ਸੰਦੀਪ ਇਹ ਆ ਵੀ ਜੇ ਕਿਸੇ ਨੇ ਜਾ ਕੇ ਮਾਖਾ ਹੀ ਬੰਨਤੀ, ਇਹਨੇ ਦੁੱਧ ਕਿੱਥੋਂ ਦੇਣਾ?
ਬਿਲਕੁਲ ਬਿਲਕੁਲ। ਨਹੀਂ ਨਹੀਂ ਬਨਾ ਨਾ ਬਾਈ, ਬਿਲਕੁਲ। ਦੇਖੋ ਜੀ, ਇਹਨੇ ਪਾਣਾ ਪੈਣਾ ਬਾਈ ਹਨਾ।
ਇਹਦੇ ਇਹਦੇ ਪਾਣਾ ਪੈਣਾ ਸੰਦੀਪ ਜੀ।
ਹਾਂ,
ਇਹਨਾਂ ਨੂੰ ਹਰ ਟਾਈਮ ਪਾਣੀ ਦੀ ਲੋੜ ਆ, ਪਾਣੀ ਨਹਾਉਣਾ ਪੈਣਾ। ਜੇ ਸਵੇਰ ਦਾ ਪਾਣੀ ਢਾਇਆ ਤੇ ਵੇਖਿਆ ਹੀ ਨਾ, ਸ਼ਾਮਾਂ ਨੂੰ ਰਾਤ ਦਸ ਵਜੇ ਢਾਇਆ ਤੇ ਫਿਰ ਦੁੱਧ ਕਿੱਥੋਂ ਦੇਣਾ?
ਨਹੀਂ ਨਹੀਂ, ਉਹ ਉਹ ਤਾਂ ਫਿਰ ਉਹਦਾ ਕੰਮ ਤੁਹਾਨੂੰ ਪਤਾ ਗਲਤ ਹੀ ਆ।
ਬਾਕੀ ਵੀਰ ਮੇਰੇ ਆਓ, ਆ ਕੇ ਤਸੱਲੀ ਕਰੋ। ਹਾਂ, ਦੁੱਧ ਜੇ ਇੱਥੇ ਘੱਟ ਨਿਕਲਦਾ ਵਾ ਤੇ ਕਿਰਾਇਆ ਸਮੇਤ ਦੇਵਾਂਗੇ, ਦਿਹਾੜੀ ਦੇ ਪੈਸੇ ਵੀ ਦੇਵਾਂਗੇ।
ਹਾਂਜੀ, ਬਿਲ
ਜੋ ਦਿਹਾੜੀ ਕੀਤੀ, ਜੇ ਕੋਈ ਡਿਊਟੀ ਛੱਡ ਕੇ ਉਹਦੀ ਦਿਹਾੜੀ ਦੇ ਪੈਸੇ ਵੀ ਦੇਵਾਂਗੇ।
ਬਿਲਕੁਲ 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 ਬਾਈ ਜੀ, ਬਿਲਕੁਲ।
ਕਿਉਂ ਸੰਦੀਪ ਜੀ, ਜਿਹੜੀ ਗੱਲ ਕਰਨ ਵਾਲੀ ਹਨਾ। ਬਾਕੀ ਆਪਣੀ ਤਸੱਲੀ ਕਰੋ।
ਹਾਂਜੀ,
ਆਪਾਂ ਵੇਖੋ ਤੁਸੀਂ ਪਾਟਾ ਨੋਟ ਦਿੱਤਾ ਤੇ ਕੱਢ ਕੇ ਪਾਸੇ ਰੱਖ ਦੇਣਾ, ਠੀਕ ਨਹੀਂ?
ਬਸ ਜੀ, ਬਸ ਬਸ ਬਸ। ਬਿਲਕੁਲ ਬਾਈ ਜੀ, ਬਿਲਕੁਲ।
ਤੇ ਫਿਰ ਤੁਸੀਂ ਡੰਗਰ ਕਿਉਂ ਮਾੜਾ ਲੈਣਾ?
ਬਸ ਜੀ,
ਬਾਕੀ ਇਹ ਨਹੀਂ ਆਪਾਂ ਆਂਦੇ ਵੀ ਸਾਰੀਆਂ ਚੰਗੀਆਂ ਸੰਦੀਪ, ਕੋਈ ਮਾੜੀ ਵੀ ਪੈ ਸਕਦੀ ਆ।
ਬਿਲਕੁਲ ਜੀ।
ਤੇ ਆਪਣੇ ਕਿਹੜੀਆਂ ਘਰ ਦੀਆਂ ਵਾ
ਨਾ ਨਾ ਨਾ।
ਅਸੀਂ ਵੀ ਹੁਣ ਇੱਕ ਰਾਤ ਹੀ ਲਿਆਂਦੀਆਂ ਹੁੰਦੀਆਂ ਵਾ, ਅਗਲੀ ਰਾਤ ਅਸੀਂ ਪਾ ਦਿੰਨੇ।
ਆਪਾਂ ਤੇ ਉਹ ਗੱਲ ਵੀ
ਹਾਂਜੀ ਹਾਂਜੀ
ਜਿੱਦਾਂ ਮੈਂ ਆਪਣੇ ਭਾਜੀ ਹੁਣੀ ਕਹਿੰਦੇ ਮਖਵਿੰਦਰ ਸੋਹਣੀ ਵੀ ਆਪਾਂ ਜਿੱਦਾਂ ਹੁਣ ਮਾਲਕ ਦੱਸ ਦਿੰਦੇ ਚੌਦਾਂ ਕਿਲੋ ਗੱਭਣ ਮੈਂ ਤੇ ਆਪਾਂ ਨੂੰ ਚੌਦਾਂ ਹੀ ਦੱਸਣੀ ਪੈਂਦੀ, ਉਹ ਕਿਸੇ ਵੇਲੇ ਸੂਏ ਦਾ ਦੁੱਧ ਘੱਟ ਵੀ ਜਾਂਦਾ।
ਹਾਂਜੀ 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 ਹਾਂ, ਚੋ ਚੋਰਾਂ ਹੀ ਦੱਸਣਾ ਪੈਣਾ ਜੀ। ਬਿਲਕੁਲ ਜੀ ਬਾਈ ਜੀ, ਬਿਲਕੁਲ।
ਹਾਂਜੀ, ਚਲੋ ਅੱਜ ਸੰਦੀਪ ਚਾਰ ਮਹੀਂ ਸੂਈਆਂ ਵਾ ਆਪਣੇ ਕੋਲ, ਇੱਕ ਗਾਂ ਵਾ, ਉਹ ਬਾਅਦ ਚੋਂ ਖਾਵਾਂਗੇ, ਪਹਿਲਾਂ ਆਹ ਮਹੀਆਂ ਤੋਂ ਸ਼ੁਰੂ ਕਰੀਏ।
ਚਲੋ ਅੱਜ ਫਿਰ ਕਿੰਨੀ ਹੈ ਜੀ? ਹਾਂਜੀ ਹਾਂਜੀ, ਦੱਸੋ ਜੀ ਫਿਰ।
ਸੰਦੀਪ ਆ ਦੂਜਣ ਝੋਟੀ ਓ।
ਗੱਬਣਾ?
ਸੂਈ ਹੈ ਜੀ।
ਨਾ ਨਾ, ਸੂਈ ਸੂਈ ਦੁੱਧ ਦਸ
ਅੱਛਾ, ਸੂਈ ਆ।
ਕੱਟੀ ਮਗਰੇ ਦੇ।
ਕਿਲੋ, ਕੱਟੀ ਮਗਰੀ ਗਿਆਰਾਂ ਹੋਊਗਾ, ਪਰ ਦਸ ਦੀ ਗਾਰੰਟੀ।
ਦਸ ਦੀ ਗਾਰੰਟੀ ਹੈ।
ਐ ਠੋਕ ਕੇ ਟਾਈਮ ਟੂ ਟਾਈਮ ਆਪਣੀ ਕੋਈ ਮੈਂ ਜੋੜੇ।
ਲਓ ਜੀ, ਵੇਖੋ ਫਿਰ।
ਠੀਕ ਹੈ ਸੰਦੀਪ, ਤੇ ਹੈ ਵੀ ਬਹੁਤ ਜ਼ਿਆਦਾ ਚੰਗੀ ਤੇ ਦੂਜਣ ਝੋਟੀ ਮੈਂ ਲੈ ਕਾਲੀ ਸ਼ਾਹ ਰੰਗ ਵੇ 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 ਮੈਂ ਸੰਦੀਪ ਝੋਟੀ ਦੇ
ਬਿਲਕੁਲ ਜੀ। ਖੋਲੋ। ਹਾਂ, ਚਲੋ ਚੁਆਜੂ ਵਧੀਆ ਜੀ।
ਵਾਹ, ਇੱਕ ਨੰਬਰ ਹੋ ਗਿਆ ਸੰਦੀਪਾ।
ਮੈਂ ਸੰਦੀਪ ਚਵਾੜ ਜਿਹੜੇ ਚਵਾ ਦੀ ਮਾੜੀ ਉਹ ਆਪਾਂ ਦੱਸ ਦੇਣੀ ਸੰਦੀਪ, ਇਹ ਨਹੀਂ ਕਹਿਣਾ ਵੀ ਆਹ ਇਦਾਂ ਵਾ।
ਬਸ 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 ਬਸ। ਬਿਲਕੁਲ।
ਸੰਦੀਪ ਮਈਆਂ ਤੇ ਇਹੋ ਜਿਹੀਆਂ ਆਪਾਂ ਲੱਖ ਦੀਆਂ ਵੀ ਅੱਗੇ ਵੇਚਦੇ ਰਹੇ ਆ, ਪਰ ਲੱਖ ਜ਼ਿਆਦਾ ਹੋ ਜੂ ਯਾਰ।
ਹਾਂ, ਜ਼ਿਆਦਾ ਹਾਂ,
ਹੈ ਨੱਬੇ ਕਰ ਲਈਏ ਕਿ ਜ਼ਿਆਦਾ ਹੋ ਜੂਗਾ? ਜ਼ਿਆਦਾ ਹੋ ਜੂ, ਜ਼ਿਆਦਾ ਹੋ ਜਾਣਾ।
ਜ਼ਿਆਦਾ ਸੌਣ ਦਾ ਮਹੀਨਾ
ਪਚਾਸੀ ਕਰ ਲਈਏ, ਬਿਆਸੀ, ਅੱਸੀ ਦੀ ਦੇ ਦਈਏ।
ਅੱਸੀ ਦੀ ਦੇ ਦਈਏ।
ਤਿੰਨ ਹੀ ਛੱਡ ਦਈਏ ਫਿਰ।
ਜਾ ਛੱਡ ਦੇ
ਜਾਣ ਦੀ
ਛੱਡ ਦਾਂਗੇ ਜੀ, ਛੱਡ।
ਸਤੱਤਰ ਹਜ਼ਾਰ ਦੀ ਮੈਂ ਸਤੱਤਰ ਹਜ਼ਾਰ ਦੀ ਛੋੜ ਹੋ ਗਈ ਆਪਣੀ ਖੁਸ਼ੀ ਦੀ।
ਸਤੱਤਰ ਹਜ਼ਾਰ ਦੀ ਜਾਣ ਦੋ ਫਿਰ। ਚਲੋ ਠੀਕ ਆ, ਵੇਖੋ ਬਸ
ਇਹ ਨਹੀਂ ਕਹਿਣਾ ਵੀ ਦੋ ਸੌ ਹੁਣ ਟ੍ਰੈਂਡ ਦੋ ਸੌ ਵਾਲਾ ਚੱਲ ਪਿਆ, ਨਹੀਂ ਆਪਾਂ ਚੇਂਜ ਕਰ ਦਾਂਗੇ, ਤਿੰਨ ਸੌ ਕਰ ਦਾਂਗੇ ਯਾਰ।
ਤਿੰਨ ਸੌ ਚਲੋ ਕੋਈ ਗੱਲ ਨੀ। ਇਹ ਵੀ ਸਹੀ ਆ।
ਇਹ ਵੀ ਸੂਈ ਸੰਦੀਪਾ,
ਇਹ ਵੀ ਸੂਈ ਮੈਂ ਕੋਈ ਗਿਆਰਾਂ ਕਿਲੋ ਹੀ ਦੁੱਧ ਇਹਦੇ ਕੋਲ ਆ, ਦਸ
ਅੱਛਾ,
ਪਰ ਦੱਸਾਂਗੇ ਦਸ ਹੀ।
ਦੀ ਦੱਸਾਂਗੇ ਦਸ।
ਹੂੰ ਹੂੰ
ਤੇ ਇਹਦੇ ਮਗਰ ਕੱਟਾ ਹੀ ਸੰਦੀਪ ਆ ਵੇਖ ਮੈਂ
ਕੱਟਾ ਮੰਗ ਰਿਹਾ ਜੀ ਇਹਦੇ। ਲਓ ਜੀ, ਤੋਰੋ।
ਵੇ
ਵਾਹ, ਚੰਗੀ ਮੈਂ ਹੈ ਨਾ।
ਇਹ ਵੀ ਦੂਜੇ ਸੂਏ ਝੋਟੀ ਸੰਦੀਪ, ਸ਼ਾਹੀ ਸ਼ੂਈ ਵੇਖ ਕਿੱਦਾਂ ਦੀ ਮੈਂ ਆ।
ਕਿਉਂ ਬਾਈ ਜੀ, ਵਧੀਆ ਮੱਝ ਹੈ ਨਾ?
ਹਾਂਜੀ ਮੈਂ ਨਾ ਮੈਂ ਪੂਰੀ ਕਾਇਮ ਆ ਤੇ ਭਾ ਇਹਦਾ ਵੇਖੀ ਤੂੰ
ਇਹ ਸੰਦੀਪ ਪਸਮ ਕੇ ਬਹੁਤ ਸੋਹਣਾ ਥਣ ਬਣਾਉਂਦੀ ਏ।
ਬਹੁਤ ਸੋਹਣਾ ਬਣਾਉਂਦੀ ਆ।
ਅੱਛਾ,
ਮੈਂ ਨਾ ਸੰਦੀਪ ਭਾ ਇਹ ਪਹਿਲੇ ਨੰਬਰ ਤੇ ਵਿਕਣੀ ਚਾਹੀਦੀ ਅੱਜ।
ਬਸ ਠੀਕ ਹੈ, ਠੀਕ ਆ। ਹਾਂਜੀ ਫਿਰ,
ਝੋਟੀ ਦੇ ਭਾਵੇਂ ਝੋਟੀ ਦੇ ਭਾਵੇਂ ਪਚਾਸੀ ਦੀ ਵੇਚ ਦਈਏ, ਉਹ ਪਚਾਸੀ ਪਚਾਸੀ ਬਾਹਲਾ ਹੋ ਜੂ, ਤੂੰ ਕਹਿਣਾ ਸਾਉਣ ਦਾ ਮਹੀਨਾ ਹੈ, ਸੱਤਰ ਦੀ ਦੇ ਦਈਏ
ਹਾਂਜੀ ਰਾਜਵੀਰ ਜੀ, ਸੌਣ ਦਾ ਮਹੀਨਾ ਜੀ, ਉਹ ਜਾਣ ਵਾਲਾ ਹੋ ਜਾਂਦਾ। ਹੋਰ ਆਓਗੇ ਥੱਲੇ
ਤੇ ਤੂੰ ਹੀ ਕਰ ਲਾ ਫਿਰ ਥੱਲੇ ਜੋ ਕਰਨਾ।
ਆਪੇ ਦੱਸ ਦਿਓ।
ਨਹੀਂ ਤੂੰ ਹੀ ਦੱਸ ਅੱਜ
ਸੱਤਰ ਦੀ
ਦੇ ਦਾਂਗੇ ਯਾਰ,
ਜਾਂ ਸੱਤਰ ਦੀ ਜਾਣ ਦੇ
ਜਾਂਦੀ ਏ।
ਹੋਰ ਯਾਰ ਛੋੜ ਕਰ ਦਾਂਗੇ।
ਜਾਂ ਉਣੱਤਰ ਹਜ਼ਾਰ ਦੀ ਝੋਟੀ ਦੇਣੀ ਆ।
ਨਹੀਂ ਠੀਕ ਆ, ਮੈਂ ਲੈਣ ਜਾ ਰਹੀ ਆ ਬਸ ਉਣੱਤਰ ਹਜ਼ਾਰ ਦੀ।
ਆ ਵੀ ਮੈਂ ਆ ਮੈਂ ਸੰਦੀਪ ਦੂਜੇ ਆਂਦੇ ਪਰ ਆਪਾਂ ਤੀਜੇ ਕਵਾਂਗੇ।
ਇਹ ਗੱਬਣਾ?
ਨਹੀਂ ਨਹੀਂ ਸੂਈ ਸੂਈ ਆ,
ਇਹ ਵੀ ਸੂਈ ਹੈ ਜੀ, ਇਹ
ਅੱਛਾ, ਇਹ ਵੀ ਸੂਈ ਆ,
ਥੱਲੇ ਵੀ ਦੁੱਧ ਦਸ ਕਿਲੋ ਹੋਊਗਾ ਮਾੜੀ ਜੀ ਮੈਂ।
ਵੀ ਸੂਈ ਹੈ। ਮੇਰੇ ਕੋਲ ਦਸ ਕਿਲੋ ਐ ਪੱਕਾ ਦੁੱਧ ਹੋਊਗਾ।
ਪੱਕਾ ਹੀ।
ਹਾਂ ਵੇਖ ਮੈਂ ਵੇਖ ਵੇਖ ਮੈਂ ਸੰਦੀਪ ਵੀ ਅੱਜ ਨਿੱਕੇ ਨਿੱਕੇ ਮੁੱਲ ਰੱਖਣੇ।
ਲਓ ਜੀ, ਇਹ ਵੇਖੋ। ਨਹੀਂ ਠੀਕ ਆ। ਬੱਚਾ ਮਗਰ
ਬੱਚਾ ਮਗਰ ਕੱਟਾ ਹੀ ਸੰਦੀਪ,
ਕੱਟਾ ਮਗਰ ਹੈ ਜੀ। ਲਓ ਵੇਖੋ ਕਰਾਂ।
ਦਸ ਦਸ ਬਾਰਾਂ ਬਾਰਾਂ ਦਿਨਾਂ ਦੀਆਂ ਸੰਦੀਪ ਸਾਰੀਆਂ ਮਈਆਂ ਸੂਈਆਂ ਹੀ।
ਠੀਕ ਆ।
ਕੋਈ ਇਹ ਨਹੀਂ ਕਹਿਣਾ ਉਹ ਮੈਂ ਜਿਹੜੀ ਮਤਲਬ ਇਹ ਨਹੀਂ ਕਹਿਣਾ ਵੀ ਨਾਲੂ ਦੇ ਬੱਚੇ ਆ, ਦਸ ਦਸ ਬਾਰਾਂ ਬਾਰਾਂ ਦਿਨਾਂ ਸੂਈਆਂ ਹੀ ਸਾਰੀਆਂ।
ਹਾਂਜੀ ਹਾਂਜੀ, ਬਸ ਠੀਕ ਹੈ ਜੀ।
ਵੇਖ ਮੈਂ ਸੰਦੀਪ ਮੁੱਲ ਤੇ ਭਾਵੇਂ ਇਹਦਾ ਵੀ ਅੱਸੀ ਕਰੀ ਜਾਈਏ, ਪਰ ਮੁੜ ਕੇ ਤੂੰ ਫੇਰ ਘੁਮਾ ਕੇ ਜੇ ਕਹਿ ਦਿੰਦਾ ਨਾ ਵੀ ਜ਼ਿਆਦੇ ਆ, ਤੇ ਜ਼ਿਆਦੇ ਨਹੀਂ ਆਪਾਂ ਕਰਨੇ, ਰਲਦਾ ਮਿਲਦਾ ਕਰੀਏ ਅੱਜ।
ਚਲੋ ਹਾਂਜੀ ਹਾਂਜੀ, ਹਾਂ ਹਾਂ, ਰਾਲ ਦਾ
ਮੈਂ ਤਾਂ ਨਾ ਤੂੰ ਕਰਦੇ ਦਾ ਮੁੱਲ
ਦੱਸੋ।
ਪਝੱਤਰ ਦੀ ਦੇ ਦਈਏ
ਸੱਤਰ ਦੀ ਦੇ ਦਈਏ,
ਸੱਤਰ ਦੀ ਦੋ ਹੀ
ਪੈਂਹਠ ਦੀ ਦੇ ਦਾਂਗੇ।
ਜਾਂ ਫਿਰ
ਹਾਂ
ਚੱਲਣ ਦੇ ਫਿਰ।
ਹਾਂ ਚੱਲਣ ਦੇ ਅੱਜ।
ਨਾ ਜੀ,
ਆਹ ਕੱਟੀ ਦੇ ਲੈ ਵੇ ਸੰਦੀਪ ਦੁੱਧ ਹੋਊਗਾ ਦਸ ਕਿਲੋ, ਠੀਕ ਆ।
ਹਾਂ ਹਾਂਜੀ, ਅੱਛਾ,
ਪਹਿਲਾਂ ਕੱਟੀ ਸੂਈ ਹੂੰ ਆ ਵੇ ਕੱਟੀ ਵੱਡੀ ਕੱਟੀ ਬੱਚਾ ਇਹਦੇ ਕਟੂਆ।
ਬੱਚਾ ਮਗਰ ਜੀ, ਕੱਟਾ ਮਗਰ ਆ।
ਮਗਰ ਕਟਾਈ ਹੈ ਜੀ।
ਹਾਂ ਵੱਡੀ ਵੱਡੀ ਸੰਦੀਪ ਪੂਰੀ ਕੇ ਪਾਲੀ ਪਲੋਸੀ ਵੇਖ।
ਵੱਡੀ ਝੋਟੀ ਆ ਨਾ? ਨਹੀਂ, ਬਹੁਤ ਸੋਹਣੀ ਝੋਟੀ, ਵੱਡੀ ਝੋਟੀ ਪੂਰੀ ਜ਼ਬਰਦਸਤ।
ਹੂੰ ਖੋਲ ਖੋਲ ਵੇ
ਚਲੋ ਬੜਾ ਸੋਹਣੀ, ਉੱਚੀ ਲੰਮੀ ਪੂਰੀ।
ਮੈਂ ਆਣਾ ਵੇ ਮੇਰੇ ਮੋਢੇ ਤੇ ਸੰਦੀਪ ਹੁੰਦੀ ਆ। ਆ ਲੈ ਪਾਣੀ ਬਾਅਦ ਵਿੱਚ ਵੇ ਸੰਦੀਪ।
ਚਲੋ ਬਾਅਦ ਚ
ਸਾਰੇ ਵੀਰ ਮੇਰੇ ਆਓ ਤੇ ਚੋ ਕੇ ਚੈੱਕ ਕਰਕੇ ਖੜੋ ਆਪਦੀ ਤਸੱਲੀ ਕਰਕੇ।
ਹਾਂਜੀ ਹਾਂਜੀ, ਬਿਲਕੁਲ
ਕਿਉਂ ਸੰਦੀਪ ਜੀ ਮੁੜ ਕੇ ਆਪਾਂ ਫੋਨ ਤੇ ਲਾਂਗੇ ਚਲੀ ਉਹ ਸਹੀ ਨਹੀਂ, ਕੁਝ ਤੁਹਾਨੂੰ ਪਰੇਸ਼ਾਨੀ ਹੁੰਦੀ ਸਾਨੂੰ ਵੀ ਆਉਂਦੀ।
ਬਿਲਕੁਲ ਜੀ।
ਸੰਦੀਪ ਭਾਵੇਂ ਝੋਟੀ ਦੇ ਸਵਾ ਲੱਖ ਮੁੱਲ ਕਰੀ ਜਾਈਏ, ਪਰ ਨਹੀਂ ਸਵਾ ਨਹੀਂ ਕਰਨਾ ਅੱਜ, ਪੂਰੇ ਇੱਕ ਪੰਜ ਦੀ ਦੇਣੀ ਝੋਟੀ ਆ
ਹਾਂਜੀ, ਇੱਕ ਪੰਜ ਦੀ, ਲੱਖ ਦੀ
ਪੂਰੇ ਦੀ ਦੇ ਦਈਏ ਜੀ, ਲੱਖ ਦੀ ਦੇ ਦਈਏ,
ਪੂਰੇ ਦੇ ਦਈਏ
ਦੋ ਹੀ, ਅਠਾਨਵੇਂ ਹਜ਼ਾਰ ਦੀ।
ਛੱਡ ਦਾਂਗੇ ਜੀ, ਦੇ ਦਾਂਗੇ ਜੀ।
ਸਤਾਨਵੇਂ ਦੀ।
ਬਸ ਠੀਕ ਹੈ, ਜਾਣ ਦੋ ਯਾਰ,
ਦੇ ਦਾਂਗੇ।
ਹਾਂ, ਹੁਣ ਨਹੀਂ ਆਵਾਜ਼ ਕਸਣਾ।
ਬਸ ਠੀਕ ਹੈ। ਸਤਾਨਵੇਂ ਹਜ਼ਾਰ ਦੀ।
ਨਾ ਜੀ।
ਤੇ ਹੁਣ ਆ ਗਿਆ ਲਾਸਟ ਪੀਸ
ਲਾਟ ਪੀਸ ਸੰਦੀਪ ਆਵੇ।
ਗੱਬਣਾ,
ਨਹੀਂ, ਸੂਈ ਸੂਈ ਆ।
ਸੂਈ ਆ ਜੀ, ਦੁੱਧ ਹੋਊਗੀ, ਦੁੱਧ ਹੋਊਗਾ ਅੱਠ, ਪਰ ਸੱਤ ਹੀ ਦੱਸ ਕੇ ਖਲਾਵਾਂਗੇ।
ਦੁੱਧ ਕਿੰਨਾ? ਸਾਤੀ।
ਹਾਂਜੀ।
ਅਗਲਾ ਤਾਂ ਕਹਿੰਦਾ ਡੇਢ ਮਹੀਨੇ ਸੂਈ ਹੂ, ਆਪਾਂ ਨੂੰ ਨਹੀਂ ਪਤਾ ਦੋਂਦੀ ਸੂਈ ਹੂ,
ਹਾਂ, ਦੋ ਦੀ ਆਪਾਂ ਨੂੰ ਪਤਾ ਕਿੰਨੇ ਟਾਈਮ
ਕਿੰਨੇ
ਆਪਾਂ ਨੂੰ ਨਹੀਂ ਪਤਾ
ਹੋਈ।
ਦੀ ਆ?
ਠੀਕ ਹੈ, ਨਹੀਂ ਬਿਲਕੁਲ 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 ਬਿਲਕੁਲ।
ਯਾਰ, ਅਗਲਾ ਕੋਈ ਆਪਣੀ ਸਮਝ ਲਵੇ। ਠੀਕ ਆ। ਤੇ ਵੱਛੀ ਚੰਗੀ ਉਦਾਂ ਵੀ ਸਾਂਭਣ ਵਾਲੀ ਆ, ਜੇ ਕਿ ਮਤਲਬ ਸਾਂਭੀ ਜਾਵੇ ਨਾ ਗਾਂ ਤੇ ਵੱਛੀ ਸੰਦੀਪ ਤਿਲਕਣ ਤਿਲਕਣੇ ਵੱਡੀ ਪੂਰੀ ਵਹਿੜ ਆ ਸੰਦੀਪ।
ਹਾਂ ਹਾਂ, ਸਾਹਮਣਾ। ਹੂੰ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਨਹੀਂ, ਵੱਡੀ ਬੈੜ ਆ। ਟਾਈਮ ਬਾਅਦ ਦੁੱਧ ਵਧੀਆ ਕਰੀ ਜਾਊ ਨਾ, ਨਾਲੇ ਸੰਭਾਲ।
ਮੈਂ ਨਾ ਸੰਦੀਪ ਹਲੇ ਲੇਵਾ ਵੀ ਉਹਦਾ ਤਾਜ਼ਾ, ਪਰ ਬੰਦਿਆਂ ਕੋ ਚਿੱਚੜ ਹੀ ਇੰਨੇ ਜ਼ਿਆਦਾ ਲੱਗੇ ਇਧਰ ਵੇਖ ਗੁਰੂਆ, ਕੱਲ ਦੇ ਚਿੱਚੜ ਹੀ ਲਾਉਂਦੇ ਹੁੱਸੀਆਂ ਦੇ
ਨਹੀਂ, ਵਧੀਆ। ਹਾਂ, ਕੀ ਕਰੂ ਬੰਦਾ ਨਾ।
ਹੈ ਸਾਂਭ। ਮਤਲਬ ਉਹਨਾਂ ਬੰਦਿਆਂ ਨੇ, ਉਹਨਾਂ ਦੀ ਜ਼ਬਾਨੀ ਆ ਵੀ ਇਹ ਪੈਂਹਠ ਹਜ਼ਾਰ ਦੀ ਗਾਂ ਲਿਆਏ ਆ ਤਾਜੀ ਆਪਾਂ ਨੂੰ, ਪਰ ਜੇ ਸਾਲਾ ਚਿੱਚੜ ਲੱਗੇ, ਚਿੱਚੜ ਬਹੁਤਾ ਜ਼ਿਆਦਾ ਵੇਲਾ, ਹਲੇ ਵੀ ਚਿੱਚੜ ਨਹੀਂ ਲੱਥੇ ਗਾਂ, ਇੰਨੇ ਚਿੱਚੜ ਆ।
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਭਾਜੀ।
ਕਿੰਨੇ ਦੇ ਦੇ ਸੰਦੀਪ? ਮੰਗਣ ਨੂੰ ਤੀਹ ਕਰਾ ਲਾ, ਸਤਾਈ ਕਰਾ ਲਾ, ਇਹ ਹਾਂ ਨਾਲ ਆ ਰੇਟ ਬਾਈ ਹਜ਼ਾਰ ਦੀ ਦੇ ਦੀ, ਘੱਟ ਦੇ ਦੀ
ਅਠਾਰਾਂ ਹਜ਼ਾਰ ਦੀ ਦੇਣੀ ਆ।
ਅਠਾਰਾਂ ਹਜ਼ਾਰ ਦੀ ਇੱਕ ਹੀ, ਸਤਾਰਾਂ ਹਜ਼ਾਰ।
ਅਠਾਰਾਂ ਹਜ਼ਾਰ ਦੀ, ਸਤਾਰਾਂ ਹਜ਼ਾਰ ਦੀ ਜਾ ਛੱਡ
ਛੱਡ ਦਾਂਗੇ ਜੀ,
ਜਾਣ ਦੋ ਯਾਰ,
ਦਾਂਗੇ।
ਦੇ ਦਾਂਗੇ ਜੀ।
ਚਲੋ ਜਾਣ ਦੋ, ਬਸ ਠੀਕ ਆ।
ਬੋਲ ਸਰ ਸੁਣ
ਲਓ ਵੇਖ ਲਓ ਜੀ, ਪੰਜ ਪਸ਼ੂ ਬਾਈਆਂ ਕੋਲ ਜੀ, ਬਾਕੀ ਰੇਟ ਵੇਖ ਲਓ ਹੁਣ।
ਚੋ ਕੇ ਤਸੱਲੀ ਆ।
ਚਲੋ ਹੁਣ ਤੁਹਾਨੂੰ ਪਤਾ ਇਹਦੇ ਉੱਪਰ ਰੱਬ ਦਾ ਨਾਂ ਹੀ ਹੈ ਕਿ ਨਹੀਂ?
ਬਸ ਸੰਦੀਪ, ਆਪਾਂ ਛੋਟੇ ਛੋਟੇ ਮੁੱਲ ਰੱਖਣੇ ਆ।
ਹਾਂ, ਬਸ ਬਸ ਬਸ।
ਹਰ ਵੀਡੀਓ ਤੀਜੇ ਚੌਥੇ ਦਿਨ ਹੀ ਆਇਆ ਕਰੂਗੀ ਤੇ ਰੇਟ ਵੀ ਇਹੋ ਹੀ ਰਹਿਣਗੇ।
ਚਲੋ ਵਧੀਆ, ਬਿਲਕੁਲ ਬਿਲਕੁਲ।
ਕੋਸ਼ਿਸ਼ ਇਹੋ ਰਹੂਗੀ ਵੀ ਜਿੱਦਾਂ ਦੀ ਡੰਗਰ ਦੀ ਕੁਆਲਿਟੀ ਉਦਾਂ ਦਾ ਰੇਟ।
ਉਹ ਉਹ ਹੋ ਜਾ, ਹੋ ਜਾ, ਐਂ ਹੀ ਹੁੰਦਾ ਭਾਜੀ, ਹੋਰ ਕੀ ਆ।
ਹਾਂ, ਬਾਕੀ ਤੁਹਾਨੂੰ ਪਤਾ ਦੁਕਾਨਦਾਰ ਆ, ਸਾਰਾ ਮਾਲ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋਈ ਵੀਰ ਮੇਰੇ ਨਹੀਂ ਲੱਖ ਦੀ ਲੈਣ ਵਾਲੇ।
ਨਾ ਨਾ ਨਾ, ਬਥੇਰੇ ਲੈਣ ਵਾਲੇ ਵਿਚਾਰੇ ਜਿਹਨਾਂ ਨੂੰ ਹੁਣ ਇਹ ਵੀ ਵਿਕਣੀ ਆ, ਇਹ ਵੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਵੀ
ਬਸ ਬਸ।
ਲੈ ਕੇ ਜਾਣਗੇ ਹਨਾ।
ਵਿਕਣੀ, ਇਹ ਵੀ ਲੈ ਕੇ ਜਾਣੀ ਹੈ। ਬਿਲਕੁਲ ਬਿਲਕੁਲ ਠੀਕ।
ਤੇ ਚਲੋ ਬੋਲੋ ਜੀ ਨੰਬਰ।
ਨੰਬਰ ਆਪਣਾ ਹੈ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ।